ਦੋਸਤੋ, ਆਪਾਂ ਗੱਲ ਕਰਾਂਗੇ ਟਾਰਗੇਟ ਤੇ। ਪਹਿਲਾਂ ਆਪਾਂ ਨੂੰ ਟਾਰਗੇਟ ਨਿਸ਼ਚਿਤ ਕਰਨਾ ਚਾਹੀਦਾ। ਕੀ ਕੰਮ ਕਰ ਰਹੇ ਆਪਾਂ, ਉਹ ਕੰਮ ਪਹਿਲਾਂ ਦੇਖਣਾ ਚਾਹੀਦਾ, ਆਪਾਂ ਕਿਹੜਾ ਕੰਮ ਕਰ ਰਹੇ ਹਾਂ। ਇਹਦੇ ਬਾਰੇ ਸੋਚਣਾ ਬਹੁਤ ਜ਼ਰੂਰੀ ਆ, ਆਪਾਂ ਕੰਮ ਕਿਹੜਾ ਕਰ ਰਹੇ ਹਾਂ, ਠੀਕ ਆ। ਫਿਰ ਕੰਮ ਕਰਨ ਲਈ ਤੁਹਾਡਾ ਦ੍ਰਿੜ ਨਿਸ਼ਚਾ, ਜਿਹਨੂੰ ਆਪਾਂ ਕਹਿ ਦਿੰਦੇ ਵਿਸ਼ਵਾਸ, ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ ਕਿ ਮੈਂ ਕਰ ਲੂੰਗਾ, ਠੀਕ ਆ। ਦੂਜੇ ਨੰਬਰ ਤੇ ਜਿੰਨਾ ਚਿਰ ਤੁਹਾਡਾ ਕੰਮ ਪੂਰਾ ਨਹੀਂ ਹੋ ਜਾਂਦਾ, ਉਨਾ ਚਿਰ ਤੁਸੀਂ ਮਿਹਨਤ ਨਹੀਂ ਛੱਡਣੀ, ਉਹਦੇ 'ਚ ਸਟਰਗਲ ਕਰਦੇ ਰਹਿਣਾ ਚਾਹੀਦਾ, ਕਰਦੇ ਰਹਿਣਾ ਚਾਹੀਦਾ। ਕਦੇ ਨਾ ਕਦੇ ਤੁਹਾਨੂੰ ਉਹ ਟਾਰਗੇਟ ਤੁਹਾਡਾ ਪੂਰਾ ਹੋ ਜਾਏਗਾ। ਜਿਹੜੀ ਮੰਜ਼ਿਲ ਤੇ ਆਪਾਂ ਜਾਣਾ ਚਾਹੁੰਦੇ, ਉਹ ਮੰਜ਼ਿਲ ਜ਼ਰੂਰ ਮਿਲ ਜੂਗੀ। ਤੁਹਾਡਾ ਧਿਆਨ ਭਟਕਣਾ ਨਹੀਂ ਚਾਹੀਦਾ ਆਪਣੇ ਟਾਰਗੇਟ ਤੋਂ। ਜੇ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਚੜ੍ਹਦੀ ਕਲਾ ਚ ਰਹੋ, ਜਿਉਂਦੇ ਵਸਦੇ ਰਹੋ।